ਹਾਂਜੀ, ਤਾਂ ਸਹੀ ਗੱਲ ਆ ਬਿਲਕੁਲ ਜੀ ਕਿ ਆਪਾਂ ਗਰੁੱਪ ਦੇ ਵਿੱਚ ਬੋਲਦੇ ਹਾਂ ਵੀ ਸਾਡੀ ਤਨਖਾਹ ਨਹੀਂ ਆਈ, ਐਨੇ ਤੋਂ ਚਾਹੀਦੀ ਆ, ਅਸੀਂ ਆਉਂਦੇ।
ਬਣਾਉਂਦੇ ਨਹੀਂ ਪਏ ਸਾਡੇ ਪਾਸ, ਬਹੁਤ ਹੌਲੀ ਬਣਦੇ ਆ।
ਰਸ਼ ਬਈ bus pass ਰਸ਼ ਆਈ, ਇਹ bus pass ਬਣ- ਬਣੀ ਜਾਂਦੇ, ਸਵੇਰ ਦੇ ਲੋਕੀ ਖੜੇ ਆ ਜੀ ਤੇ ਨੰਬਰ ਲਵਾ ਨਹੀਂ ਰਹੇ, ਰਸ਼ ਲਾ ਕੇ ਖੜੇ ਆ, ਮੂਰੇ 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 ਆਈ ਜਾਂਦੇ ਆ।
ਇਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਗਈ। ਇਹ ਸਾਰੇ ਅੰਦਰ ਸਿਫਾਰਸ਼ ਵਾਲੇ ਬਾ ਬਣਾ ਬਣਾ ਦੇਈ ਜਾਂਦੇ ਆ। ਪਹਿਲਾਂ ਅੱਜ ਜਿਹੜੇ ਮਿਹਨਤਾਂ ਕਰ ਕਰ ਇੱਥੇ ਖੜੇ ਲਾਈਨ 'ਚ, ਉਹ ਸਾਰੇ ਆ ਖੜੇ ਗਏ, ਸਵੇਰ ਦੇ ਸੱਤ ਵਜੇ ਦੇ ਖੜੇ ਆ ਇੱਥੇ ਆ ਕੇ।